ਕੁੱਲੜੀਆਂ ਜਿੰਮ ਤੇ ਕੋਟਲੀ ਡੀ ਆ ਜਾਓ ਬਾਈ। ਕੋਟਲੀ ਡੀ ਤੇ ਕੁੱਲੜੀਆਂ ਜਿੰਮ, ਇੱਕ ਮਿੰਟ ਆ ਬਾਈ, ਨਹੀਂ ਟੀਮਾਂ ਸਕ੍ਰੈਚ ਹੋਣਗੀਆਂ ਬਾਅਦ ਚ ਲੱਗਿਓ। ਕੁੱਲੜੀਆਂ ਜਿੰਮ ਤੇ ਕੋਟਲੀ ਡੀ ਆ ਜਾਓ ਯਾਰ। ਕੁੱਲੜੀਆਂ ਜਿੰਮ ਤੇ ਕੋਟਲੀ ਡੀ ਨੂੰ ਇੱਕ ਮਿੰਟ ਆ ਵੀਰੇ। ਕੁੱਲੜੀਆਂ ਜਿੰਮ ਤੇ ਕੋਟਲੀ ਡੀ ਨੂੰ ਇੱਕ ਮਿੰਟ ਆ।
ਅੱਠ ਨੌ ਦਸ
ਉਹ ਦਸ ਦਸ ਦੇ ਕਾਹਤੋਂ ਆ?
ਕੋਟਲੀ ਡੀ ਤੇ ਕੁੱਲੜੀਆਂ ਜਿੰਮ, ਇੱਕ ਮਿੰਟ ਇਹਨਾਂ ਟੀਮਾਂ ਨੂੰ।
ਦੱਸਣਾ ਨਹੀਂ ਚਾਹੀਦਾ ਯਾਰ। ਹੈਂ?
ਕੁੱਲੜੀਆਂ ਜਿੰਮ ਤੇ ਕੋਟਲੀ।
ਇੱਕ ਕੁੜੀ ਹੋਰ ਪਈ ਆ ਜੇ।
ਸ਼ਾਬਾਸ਼ ਸ਼ਾਬਾਸ਼ ਪੁੱਤ, ਸ਼ਾਬਾਸ਼ ਸ਼ਾਬਾਸ਼।
ਜਿੰਨਾ ਚਿਰ ਲੌਂਕੀ ਜਾਂਦਾ ਲੌਂਕੀ ਜਾ।
ਉਹ ਪਤਾ ਦੋ ਮਿੰਟ ਬਸ ਰਹਿ ਗਏ, ਦੋ ਮਿੰਟ।
ਲੌਂਕੀ ਚੱਲ ਜਿੰਨਾ ਚਿਰ ਲੌਂਕੀ ਦਾ।
ਟਾਈਮ ਨਾ ਕੇ ਬੰਟੀ।
ਟਾਈਮ ਨਾ।
ਆਹ ਤਾਂ ਜਮਾਂ ਯਾਰ ਕਹਾਣੀ ਸਿਰੇ ਲੱਗੀ ਪਈ ਆ।
ਇੱਕ ਮਿੰਟ ਪੁੱਤ, ਬਸ ਇੱਕ ਮਿੰਟ ਹੀ ਰਹਿ- ਅੱਧਾ ਮਿੰਟ ਰਹਿ ਗਿਆ ਬਸ, ਅ, ਸੱਠ ਸੈਕਿੰਡ ਬਸ।
ਵਾਹਿਗੁਰੂ ਵਾਹਿਗੁਰੂ ਜੀ।
ਉਹ ਪੁੱਤ ਉੱਥੇ ਬਹਿ ਜਾ ਯਾਰ ਇੱਕ ਮਿੰਟ। ਬੱਚੇ ਬੈਠੋ ਉਧਰ। ਵਾਹਿਗੁਰੂ ਵਾਹਿਗੁਰੂ ਕਰ ਪੁੱਤ, ਵਾਹਿਗੁਰੂ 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 ਵਾਹਿਗੁਰੂ। ਹਾਂ, ਵਾਹਿਗੁਰੂ ਵਾਹਿਗੁਰੂ ਐ ਬੋਲ ਪੁੱਤ। ਹਾਂ, ਵਾਹਿਗੁਰੂ।
ਮੇਰਾ ਖਿਆਲ ਹੈ ਸਾਰੇ ਮੈਚਾਂ ਦੇ ਰਿਕਾਰਡ ਤੋੜਦੇ ਨੇ ਬੱਚੀ ਨੇ ਯਾਰ।
ਵਾਹਿਗੁਰੂ ਵਾਹਿਗੁਰੂ ਬੋਲ।
ਹੁਣ ਤੱਕ ਦੇ ਸਾਰੇ ਰਿਕਾਰਡ ਟੁੱਟ ਤੋੜਦੇ ਲੋਕ ਦੇ ਵਿੱਚ।
ਹਾਂਜੀ, ਇਹ ਤੋਂ ਪਹਿਲਾਂ ਇੱਕ ਰਿਕਾਰਡ ਬਣਿਆ ਨੌ।
ਕੋਟਲੀ ਡੀ ਤੇ ਜਿਮ ਜਸਮੀਨ, ਇਹਦੇ ਪਿਛਲੇ ਸਾਰੇ ਰਿਕਾਰਡ ਤੋੜਤੇ। ਬਾਬੇ ਨਾਨਕ ਦੀਆਂ ਤੇਰਾਂ ਵੱਲ ਵੱਧ ਰਹੀ ਹੈ। ਪਿਛਲੇ ਸਾਰੇ ਰਿਕਾਰਡ ਤੋੜਤੇ ਜਸਮੀਨ ਨੇ। ਇੱਕ ਤਾੜੀ ਮਾਰੋ ਬੱਚੀ ਦੇ ਲਈ ਯਾਰ, ਖੁੱਲ ਕੇ ਖੁੱਲ ਕੇ ਤਾੜੀ ਮਾਰੋ ਯਾਰ।
ਤੇਰਾਂ ਮਿੰਟ ਬਹੁਤ ਹੁੰਦੇ ਆ ਜੀ।
ਇਹ ਚੱਕ ਚੱਕ ਲੈ ਵੀ ਬਾਬੇ ਨਾਨਕ ਦੀਆਂ ਹੋ ਗਈਆਂ। ਟੱਪ ਗਈ। ਪਿਛਲੇ ਸਾਰੇ ਰਿਕਾਰਡ ਸਾਰੇ ਰਿਕਾਰਡ ਤੋੜਤੇ ਹੁਣ ਤੱਕ ਦੇ।
ਹੌਸਲਾ ਬਹੁਤ ਵੱਡੀ ਚੀਜ਼ ਹੈ।
ਵਾਹ।
ਚੱਕ ਲਓ ਹੁਣ ਤਾਂ, ਚੱਕ ਲਓ ਕੁੜੀ ਨੂੰ, ਚੱਕ ਲਓ।
ਬੇਟਾ ਕੋਈ ਨਹੀਂ, ਇੱਕ ਅੱਧਾ ਸਕਿੰਟ ਰਹਿ ਗਿਆ ਬਸ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬੇਟਾ ਬੋਲੋ ਸਾਰੇ ਵਾਹਿਗੁਰੂ ਉੱਚੀ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਵਾਹਿਗੁਰੂ ਵਾਹਿਗੁਰੂ।
ਕਿਵੇਂ ਆ ਉਹ ਬਾਈ? ਇੱਕ ਪਾਏ ਕੋਟਲੀ ਆ, ਦੂਜੇ ਪਾਸੇ ਟੀਮ ਕਿਹੜੀ ਆ?
ਚੱਲ ਚੱਲ ਪੁੱਤ, ਸ਼ਾਬਾਸ਼।
ਉਹ ਤਾਂ ਵਾਹਿਗੁਰੂ ਬੋਲੀ ਚੱਲ। ਹਾਂ, ਉੱਚੀ ਬੋਲ, ਉੱਚੀ ਉੱਚੀ ਉੱਚੀ।
ਕੁੱਲੜੀਆਂ ਜਿਮ ਕੋਟਲੀ ਏ।
ਬਾਈ ਜੀ, ਗਰਾਊਂਡ ਸਾਫ਼ ਕਰ ਦਿਓ, ਗਰਾਊਂਡ ਖੁੱਲਾ ਕਰ ਲਓ ਬਾਈ ਜੀ।
ਲੜਕੀ ਦੇ ਲਈ ਤਾੜੀ ਮਾਰੋ ਯਾਰ, ਰਿਕਾਰਡ ਬਣਾਤਾ ਇਹਨੇ।
ਬਾਈ ਜੀ, ਮਾੜਾ ਗਰਾਊਂਡ ਖੁੱਲਾ ਕਰ ਲਓ ਬਾਈ, ਖਾਲੀ ਕਰ ਲਓ ਗਰਾਊਂਡ।
ਬਹੁਤ ਵੱਡਾ ਰਿਕਾਰਡ ਬਣਾਤਾ ਇਸ ਬੱਚੇ ਨੇ, ਤਾੜੀ ਮਾਰੋ ਇਸ ਬੱਚੇ ਦੇ ਲਈ।
ਸਾਰਾ ਪਿੰਡ ਨਾ ਲੱਗ ਜੇ ਕਿਤੇ, ਸਾਰਾ ਪਿੰਡ ਨਾ ਲੱਗ ਜੇ ਕਿਤੇ। ਧਿਆਨ ਰੱਖੋ, ਧਿਆਨ। ਚੱਲ ਪਿਆ ਮੈਚ ਬਾਈ ਕੋਟਲੀ ਕੁੱਲੜੀਆਂ ਜਿਮ। ਥੱਲੇ ਨਹੀਂ ਬਹਿਣਾ ਬਾਈ, ਥੱਲੇ ਨਹੀਂ ਬਹਿਣਾ।
ਓ ਸ਼ੇਰ ਇਹ ਚੱਕ। ਪੰਦਰਾਂ ਸੈਕਿੰਡ, ਪੰਦਰਾਂ ਮਿੰਟ ਪੰਜ ਸੈਕਿੰਡ, ਪੰਦਰਾਂ ਮਿੰਟ ਪੰਜ ਸੈਕਿੰਡ ਇਸ ਬੱਚੀ ਦਾ ਤੋੜ ਬੱਚੀ ਦੇ ਲਈ ਪੰਦਰਾਂ ਮਿੰਟ ਪੰਜ ਸੈਕਿੰਡ।
ਬਾਈ, ਗਰਾਊਂਡ ਸਾਫ਼ ਕਰ ਦਿਓ, ਗਰਾਊਂਡ ਬੁੱਟਰ ਬੁੱਟਰ ਗਰਾਊਂਡ ਸਾਫ਼ ਕਰੋ।
ਬੁੱਟਰ ਕੱਲੇ ਨੇ ਨਹੀਂ ਗਰਾਊਂਡ ਸਾਫ਼ ਕਰਨਾ, ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਗਰਾਊਂਡ ਸਾਫ਼ ਹੋ ਜਾਓ।
ਬਾਈ ਜੀ, ਬਹਿ ਜਾ, ਪਿੱਛੇ ਹੋ ਗਏ ਯਾਰ।
ਯਾਰ ਬਾਈ, ਇਹਨਾਂ ਨੂੰ ਬਿਠਾ ਯਾਰ। ਅੱਛਾ, ਚੌਦਾਂ ਪੰਦਰਾਂ ਕੋਚ ਖੜੇ ਜਿਹੜੇ ਬਸ ਹੋ ਗਏ, ਬਹਿ ਜਾਓ। ਦੋਨਾਂ ਟੀਮਾਂ ਦੇ ਕੋਚ ਸਾਹਿਬਾਨਾਂ ਨੂੰ ਬੇਨਤੀ ਆ।
ਬਾਈ, ਪਿੱਛੇ ਹੋ ਕੇ ਬਹਿ ਜਾ ਯਾਰ, ਪਿੱਛੇ ਹੋ ਜਾਓ ਕੋਟਲੀ ਵਾਲਿਓ।
ਓ
ਪਤਾ ਲੱਗਣ ਦਿਓ। ਓਹੋ, ਇਹ ਵਿੱਚ ਲੱਗੀ ਜਾਂਦੇ ਆ।
ਖਿੱਚ ਲਿਆ ਕੰਮ।
ਚਲੋ ਚਲੋ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ ਹੋ ਗਿਆ। ਮੈਂ ਤਾਂ ਜਾ ਕੇ ਹੁਣ ਕਿਤੇ ਪਿੰਡ ਦਾ ਕੰਮ ਆਇਆ। ਇਸ ਤੋਂ ਬਾਅਦ ਜਿਹੜਾ ਮੈਚ ਹੋਣਾ ਕਰੀਰ ਸਾਹਿਬ ਤੇ ਢਾਬ ਗੁਰੂ ਕੀ, ਕਰੀਰ ਸਾਹਿਬ ਤੇ ਢਾਬ ਗੁਰੂ ਕੀ ਦਾ ਮੈਚ ਆ।
ਸੌ ਰੁਪਇਆ ਹੋਰ ਦੇ ਮੁੰਡੇ, ਸੌ ਦੇ ਹੋਰ।
ਬਾਈ, ਪਿੱਛੇ ਜੇ ਮਾੜਾ ਕੋਟਲੀ ਵਾਲੇ, ਕੋਈ ਗੱਲ ਨਹੀਂ।
ਇਹ ਚੱਲ ਚੱਲ ਚੱਲ, ਉਹ ਬਹਿਣਾ ਨਹੀਂ ਬਾਈ, ਬਹਿਣਾ ਨਹੀਂ ਕਿਸੇ ਨੇ। ਉਹ ਨਹੀਂ ਬਹਿਣਾ ਬਾਈ।
ਬਾਈ ਬਹਿ ਗਏ, ਬਹਿ ਗਏ। ਉਹ ਬਾਈ, ਸਾਈਡ ਤੇ ਹੋ ਜਾ ਯਾਰ, ਸਾਈਡ ਤੇ ਹੋ ਗੁਰਿੰਦਰ। ਵਧੀਆ ਜ਼ੋਰ ਲੱਗੀ ਜਾਂਦਾ ਕੋਟਲੀ ਵਾਲੇ, ਫੁੱਲ ਜ਼ੋਰ।
ਬਹੁਤ ਵੱਡਾ ਹੌਸਲਾ ਯਾਰ, ਬਹੁਤ ਵੱਡਾ ਹੌਸਲਾ ਯਾਰ।
ਇਹ ਚੱਕ,
ਪੂਰਾ ਮੈਚ ਅੜਿਆ ਪਿਆ ਕੋਟਲੀ ਵਾਲਿਆਂ ਦਾ।
ਪੈਸਿਆਂ ਦੀ ਨੋਟਾਂ ਦੀ ਝੜੀ ਲੱਗ ਗਈ।
ਇਹ ਆ ਪਿਆ ਹੀ ਇੱਕ ਉਹਨਾਂ ਨੂੰ, ਉਹ ਵੀ ਸੁੱਤੇ ਹੀ ਪਏ ਆ। ਠਾਓ ਠਾਓ ਯਾਰ ਇਹਨਾਂ ਨੂੰ ਵੀ।